1 ਰੁਪਏ ਵਾਲੀ ਸੇਲ ਦੇ ਵਿੱਚ ਤੁਹਾਨੂੰ ਦਿਖਾਈਏ ਲੋਕਾਂ ਦਾ ਕਿਵੇਂ ਹੜਕੰਪ ਮਚਿਆ। ਕੋਈ ਕੰਪਿਊਟਰ ਲੈ ਕੇ ਜਾ ਰਿਹਾ, ਕੋਈ ਕੁਝ ਲੈ ਕੇ ਜਾ ਰਿਹਾ। ਤੁਸੀਂ ਦੇਖੋ ਸਹੀ ਕਿ ਹਰ ਕਿਸੇ ਨੂੰ ਇਹ ਆ ਵੀ ਫਟਾਫਟ ਚੱਕ ਲਈਏ ਸਮਾਨ। ਦੇਖੋ, ਇਕੱਠਾ ਕਰਨਾ ਸ਼ੁਰੂ ਕਰਤਾ ਲੋਕਾਂ ਨੇ। ਪੂਰੀ ਇੱਕ ਤਰ੍ਹਾਂ ਦੀ ਲੁੱਟ ਜੇ ਅਸੀਂ ਕਹੀਏ ਕਿ ਪੈ ਗਈ ਹੈ ਕਿ ਜਿਹਦੇ ਹੱਥ ਜੋ ਲੱਗ ਰਿਹਾ ਹੈ ਵੀ ਬਸ ਚੱਕ ਲਓ। ਗੁੜੀਆ, ਕਿਆ ਕਿਆ ਲੈ ਕੇ ਚੱਲੇ ਹੋ?
ये सारा सामान है खेलने का।
ਤੁਸੀਂ ਦੇਖੋ ਕਿ ਕੱਪੜੇ ਲੱਦ ਲਏ ਨੇ ਕਈਆਂ ਨੇ ਤਾਂ। ਇਹ 1 ਰੁਪਏ ਵਾਲਾ ਸਟੋਰ ਜਿਹੜਾ ਬਹੁਤ ਸੋਹਣਾ ਸੀ ਕੁਝ ਸਮੇਂ ਤੋਂ ਪਹਿਲਾਂ, ਉਹ 'ਚ ਪੂਰੀ ਇੱਕ ਤਰ੍ਹਾਂ ਦੇ ਨਾਲ ਕਹਿ ਸਕਦੇ ਆ ਵੀ ਇੱਕ ਲੁੱਟ ਪੈ ਗਈ ਆ। ਕੋਈ ਕੁਝ ਚੱਕੀ ਜਾ ਰਿਹਾ, ਕਿਸੇ ਦੇ ਹੱਥ 'ਚ ਬੂਟ ਨੇ, ਕਿਸੇ ਦੇ ਹੱਥ 'ਚ ਕੱਪੜੇ ਨੇ। ਜਿੰਨਾ ਮਾਹੌਲ ਜਿਸ ਤਰ੍ਹਾਂ ਦੇ ਨਾਲ ਉਹ ਕਿ ਕੰਪਿਊਟਰ ਤੱਕ ਲੋਕਾਂ ਨੇ ਉਹ ਕਰ ਲੈਣਗੇ। ਭਾਈ ਸਾਹਿਬ, ਕੀ ਲੈ ਕੇ ਚੱਲੇ ਹੋ?
हाँ, कंप्यूटर।
क्या ਲੈ ਕੇ ਚੱਲੇ ਹੋ?
हाँ।
क्या काम आएगा?
ये चलाने का काम आएगा जी, ठीक करवा के फिर चलाएंगे। अगर चलता होगा तो चला लेंगे।
सस्ते में मिल गया।
हाँ जी, हाँ जी।
ਦੇਖੋ ਕਿ ਹਰ ਇੱਕ ਕੋਈ ਆਪਣੀ ਜ਼ਰੂਰਤ ਦੇ ਅਕੋਰਡਿੰਗ ਚੀਜ਼ਾਂ ਲੈ ਕੇ ਚੱਲਿਆ। ਭਾਈ ਸਾਹਿਬ, ਤੁਸੀਂ ਕੀ ਕੁਝ ਲੈ ਚੱਲੇ?
हाँ, ये बच्चों के लिए लिया है।
ਕੀ ਬਾਤ ਹੈ, ਖਿਲੌਣੇ ਹੈ।
हाँ जी।
ਤੇ ਮਾਤਾ ਜੀ, ਕਿਆ ਛਾਂਟ ਰਹੇ ਹੋ?
हाँ जी, हाँ जी, हाँ जी, कपड़े देख रहे करो।
ਤੁਸੀਂ ਦੇਖੋ ਕਿ ਜ਼ਰੂਰਤ ਦੇ ਅਕੋਰਡਿੰਗ ਚੀਜ਼ਾਂ ਚੱਕ ਰਹੀਆਂ ਨੇ ਤੇ ਪੂਰੀ ਲੁੱਟ ਪੈ ਗਈ ਆ। ਕੋਈ ਕੁਛ ਚੱਕੀ ਫਿਰ ਰਿਹਾ, ਕੋਈ ਕੁਛ ਚੱਕੀ ਫਿਰ ਰਿਹਾ। ਛੋਟੇ ਛੋਟੇ ਬੱਚੇ ਨੇ ਜਿਹੜੇ, ਦੇਖੋ ਤੁਸੀਂ, ਉਹਨਾਂ ਨੂੰ ਤਾਂ ਖਿਲੌਣਿਆਂ ਦਾ, ਉਹਨਾਂ ਨੂੰ ਕੋਈ ਨਹੀਂ ਹੈਗਾ ਵੀ ਅਸੀਂ ਕੋਈ ਮਹਿੰਗੀ ਚੀਜ਼ ਲੈਣੀ ਹੈ। ਛੋਟੇ ਛੋਟੇ ਖਿਲੌਣੇ ਨੇ ਲੈ ਕੇ ਚੱਲੇ ਨੇਗੇ ਤੇ ਉਹਦੇ ਹੱਥ 'ਚ ਵੀ ਨਹੀਂ ਇੰਨੀਆਂ ਚੀਜ਼ਾਂ ਆ ਰਹੀਆਂ ਹੈਗੀਆਂ। गुड़िया, क्या लेके चले हो आप? क्या खरीदा आपने?
खिलौने, खिलौने।
और कोई चीज नहीं ली आपने?
नहीं।
ਦੇਖੋ, ਤੁਸੀਂ ਦੇਖੋ, ਨੰਨੀ ਜਿਹੀ ਜਾਨ ਹੈ ਕਿ ਪੂਰੀ ਲੁੱਟ ਪੈ ਗਈ ਹੈ ਅੰਦਰ ਇੱਕ ਤਰ੍ਹਾਂ ਦੇ ਨਾਲ 1 ਰੁਪਏ ਵਾਲੇ ਸਟੋਰ 'ਚ ਤੇ ਹਰ ਕਿਸੇ ਦੇ ਹੱਥ ਜੋ ਲੱਗ ਰਿਹਾ ਹੈ ਉਹੀ ਉਹ ਲੈ ਕੇ ਜਾ ਰਿਹਾ ਹੈਗਾ। ਕੋਈ ਕੋਈ ਚੀਜ਼ ਹੈ, ਕਿਸੇ ਦੇ ਹੱਥ 'ਚ ਕੋਈ ਚੀਜ਼ ਹੈ। ਕੁਝ ਲੋਕ ਜ਼ਰੂਰ ਨੇ ਜਿਹੜੀਆਂ ਕਿਤਾਬਾਂ ਨੇ ਉਹ ਦੇਖ ਰਹੇ ਨੇ। अरे, आपने तो पूरी ये पगड़ी बांध ली।
मेरा नहीं है।
हाँ।
8 जनों का है।
हाँ, एक फिर एंट्री करके जाएंगे।
लेकिन पर ऐसा थोड़ा ना है कि देखो दूसरी भी छोड़ दो।
नहीं नहीं नहीं। ना ना, बच्चे आ रहे हो, बच्चे बाहर ब्रेड खा रहे, उनको पता नहीं है।
तो आपने तो ये पल्ली बांध ली।
नहीं, 10 जने हैं, कल्ली का नहीं है।
3, 4, 5 जने हैं इनमें।
अच्छा।
हाँ जी।
5 इनका है, 8 मेरा, 13।
क्या बात है, ਤੁਸੀਂ ਦੇਖੋ।
ध्यान रख।
अरे भाई साहब, ये क्या कोट पैंट लगवा के लेके जा रहे हो? हाँ। काम आएंगे फिर अच्छे से?
हाँ, पहनने के लिए शादी वादी में जाएंगे।
नहीं के जाऊंगे। क्या बात है। ਤੁਸੀਂ ਇੱਕ ਗੱਲ
बहुत होगी, बहुत गरीब लोग को देखो, बहुत होगी।
ਬਸ ਉਠਾ ਲਓ ਫਿਰ, ਉਠਾ ਲਓ। ਤੁਸੀਂ ਦੇਖੋ, ਮੈਂ ਕਹਿੰਦਾ ਲੋਕਾਂ ਨੇ ਕੜਛੀ ਚਮਚੇ ਨਹੀਂ ਛੱਡੇ ਹੈਗੇ। ਕੋਈ ਕੁਛ ਚੱਕੀ ਫਿਰ ਰਿਹਾ, ਕੋਈ ਕੁਛ ਲੈ ਕੇ ਜਾ ਰਿਹਾ ਹੈ। ਤੇ ਕਹਿ ਸਕਦੇ ਹਾਂ ਵੀ ਜ਼ਰੂਰਤ ਦੀ ਜੋ ਚੀਜ਼ ਅਸੀਂ ਦੇਖੀਏ ਕਿ ਕਿਸ ਤਰ੍ਹਾਂ ਦੇ ਨਾਲ ਆਖਰਕਾਰ ਇੱਥੋਂ ਤੱਕ ਕਿ ਜਿਹੜੀਆਂ ਬਹੁਤ ਸਾਰੀਆਂ ਬੁੱਕਸ ਨੇਗੀਆਂ ਪੜ੍ਹਨ ਵਾਲੀਆਂ, ਜਾਂ ਤੁਸੀਂ ਆਹ ਦੇਖੋ, ਭਗਵਤ ਗੀਤਾ ਤੱਕ ਜੇ ਦੇਖੀਏ ਤਾਂ ਆਖਰਕਾਰ ਉਰੇ ਤੁਹਾਨੂੰ ਮਿਲ ਜੂਗੀ, ਯਾਨੀ ਕਿ ਇਸ ਹੱਦ ਤੱਕ ਕਿਤੇ ਨਾ ਕਿਤੇ ਇੱਥੇ ਚੀਜ਼ਾਂ ਨੇ ਜਿਹੜੀਆਂ ਉਹ ਸੀਗੀਆਂ ਤੇ ਕਿਹਾ ਜਾ ਸਕਦਾ ਕਿ ਆਪਣੇ ਆਪ ਦੇ ਵਿੱਚ ਅਜਿਹਾ ਬਹੁਤ ਸਾਰਾ ਸਮਾਨ ਹੈ ਜਿਹੜਾ ਤੁਹਾਨੂੰ ਇੱਥੇ ਦਿਖ ਜੂਗਾ। ਬਹੁਤ ਸਾਰੇ ਲੋਕ ਪੜ੍ਹਨ ਦੀਆਂ ਜਿਹੜੀਆਂ ਕਿਤਾਬਾਂ ਨੇ ਉਹ ਲੈ ਰਹੇ ਨੇ, ਕਈ ਨੋਵਲ ਲੈ ਰਹੇ ਨੇ, ਹਰ ਕਿਸੇ ਦੇ ਆਪਣੇ ਆਪਣੇ ਹਿਸਾਬ ਦੇ ਨਾਲ ਹੈ।
लंबी उम्र करे, गरीब लोग के लिए बहुत कर रहे हो आप।
ਬਹੁਤ ਅੱਛਾ ਹੈ।
हाँ,
ਤੇ ਹੋਰ ਵੀ ਤੁਸੀਂ ਦੇਖੋ ਕਿ ਜਿਹੜੀਆਂ ਬੁੱਕਸ ਨੇ ਹੈਗੀਆਂ, ਕਈ ਤਾਂ ਫਿਜ਼ਿਕਸ, ਸਾਇੰਸ, ਬਾਇਓਲੋਜੀ ਇਸ ਤਰ੍ਹਾਂ ਦੀਆਂ ਚੀਜ਼ਾਂ ਹੈਗੀਆਂ ਨੇਗੀਆਂ। ਭਾਈ ਸਾਹਿਬ, ਤੁਸੀਂ ਕਿਤਾਬਾਂ ਨੂੰ ਹੀ ਦੇਖ ਰਹੇ ਹੋਗੇ, ਕੋਈ ਹੋਰ ਚੀਜ਼ ਨਹੀਂ ਪਸੰਦ ਆਈ?
नहीं नहीं सर, मुझे यहाँ वो किताबें आई हैं वो पसंद, मैं वो ले रहा हूँ, बाकी कोई चीज़ की जरूरत नहीं है।
ਤੁਸੀਂ ਦੇਖੋ ਕਿ ਇਹਨਾਂ ਨੇ ਪੜ੍ਹ ਹਾਂ, ਉਹ ਮਿਲ ਜਾਏਂਗੇ।
कपड़े चाहिए।
ਚਲੋ, ਤੁਸੀਂ ਦੇਖੋ ਕਿ ਹਰ ਇੱਕ ਕਿਸੇ ਦੀ ਚੀਜ਼ ਹੈ। ਖੈਰ, ਅਸੀਂ ਵੀ ਜੇ ਦੇਖੀਏ ਤਾਂ ਇੱਕ ਜਿਹੜੀ ਆ ਬੁੱਕ ਹੈ ਉਹ ਦੇਖੀ ਹੈਗੀ ਹੈ, ਪਰ ਉਹਦੇ ਨਾਲ ਹੀ ਜੇ ਤੁਸੀਂ ਦੇਖੋ ਤਾਂ ਬਹੁਤ ਸਾਰੀਆਂ ਕਿਤਾਬਾਂ ਤੁਹਾਨੂੰ ਮਿਲ ਜਾਣਗੀਆਂ। ਹੋਰ ਦੇਖਦੇ ਹਾਂ ਲੋਕ, ਤੁਸੀਂ ਦੇਖੋ ਜੇ ਤਾਂ ਜਿਹੜੀ ਚੀਜ਼ ਚੱਕੀ ਨਹੀਂ ਜਾਂਦੀ ਉਹ ਵੀ ਲਈ ਫਿਰਦਾ, ਭਾਲੂ ਲਈ ਫਿਰਦੀ ਕੁੜੀ। ਖੇਲਣ ਵਾਲੇ ਬੱਚਿਆਂ ਦੇ ਖਿਡੌਣੇ ਨੇ। ਖੈਰ, ਹਰ ਕਿਸੇ ਦੇ ਅਕੋਰਡਿੰਗ ਆਪਣੇ ਆਪਣੇ ਚੀਜ਼ਾਂ ਨੇ ਜਿਹੜੀਆਂ ਉਹ ਲੈ ਰਹੇ। ਸਮਾਨ ਚੱਕਿਆ ਵੀ ਨਹੀਂ ਜਾ ਰਿਹਾ ਯਾਰ, ਉਸ ਤਰ੍ਹਾਂ ਦੇ ਪਏ ਆ। ਤੇ ਕੀ ਕੋਈ ਸੂਟਕੇਸ ਲੈ ਰਿਹਾ ਹੈ। ਬਈ ਕੀ ਬਾਤ ਹੈ, ਤੁਸੀਂ ਤਾਂ ਐਂਜਲੀਨਾ ਜੋਲੀ ਲੈ ਕੇ ਚੱਲੇ ਹੋ ਹੈਂ?
हाँ जी।
ਵਧੀਆ ਲੱਗੀ ਜਾਂ ਕਿਸ ਤਰ੍ਹਾਂ ਦੇ ਨਾਲ? ਤੁਸੀਂ ਬੜੀ ਸਫਿਸਟੀਕੇਟਡ ਜਿਹੀਆਂ ਚੀਜ਼ਾਂ ਲਈਆਂ ਨੇਗੀਆਂ।
नहीं, ये शौक है ना, फिर शौक के हिसाब से आइटम मिल गई।
ਅੱਛਾ, ਇਹ ਅੱਛੀ ਲੱਗਦੀ ਹੈ।
हाँ जी। ये नहीं, ये वाला थोड़ा सही लगता है, साइड में थोड़ा रख दो, अब सिंगल हूँ।
ਇਹ ਉਹ ਹੈ ਜਿਹੜੀ ਸਮਝਦਾਰ ਤਰੀਕੇ ਦੇ ਨਾਲ ਇਹ ਆ ਵੀ ਆਪਦਾ ਕਮਰਾ ਡਿਜ਼ਾਈਨ ਕਰ ਲੂਗਾ ਮੁੰਡਾ ਸ਼ਾਰ। ਇਹ ਉਹ ਲੋਕ ਨੇ ਜਿਹੜੇ ਕਹਿੰਦੇ ਵੀ ਜਿਹੜੀ ਚੀਜ਼ ਕੰਮ ਆ ਜੂਗੀ ਅਸੀਂ ਉਹੀ ਲਈਏ, ਐਵੇਂ ਫਾਲਤੂ ਚੱਕਣ ਦਾ ਫਾਇਦਾ ਨਹੀਂ ਹੈ। ਬਿਲਕੁਲ ਬਹੁਤ ਸੋਹਣਾ। ਖੈਰ ਦੇਖਿਆ ਜਾਵੇ ਤਾਂ ਜਿਹੜੀ ਚੀਜ਼ ਜਿੱਥੇ ਕੰਮ ਆ ਜਾਏਗੀ, ਆਹ ਕੰਮ ਗਲਤ ਹੈ ਨਾ ਕਿਸੇ ਦੇ। ਜੇ ਦੇਖੀਏ ਤਾਂ ਜਿਸ ਤਰ੍ਹਾਂ ਦੇ ਨਾਲ ਬੱਚਿਆਂ ਨੇ ਤਾਂ ਖਿਡੌਣੇ ਵਾਲੇ ਭਰ ਲਈ ਹੈਗੀ ਇਹ ਪੂਰੀ। अरे इतना कहाँ लेके जाओगे आंटी?
क्या करे, गांव गुजरात में रहते हैं तो
सभी के लिए ले लिया क्या?
क्या करे, <laughs> लेना पड़ता है। अब गरीब बंदे क्या यही उतरा हुआ ही पहनते हैं, नया तो नहीं खरीद सकते हैं।
ਤੁਸੀਂ ਦੇਖਿਆ ਕਿ ਜਦੋਂ ਫ੍ਰੀ ਚ ਚੀਜ਼ ਮਿਲਦੀ ਹੋਵੇ, ਯਾਨੀ ਕਿ 1 ਰੁਪਿਆ ਕੋਈ ਮਾਇਨੇ ਨਹੀਂ ਰੱਖਦਾ, ਪਰ ਗੱਲ ਇਹ ਹੈ ਵੀ ਜ਼ਰੂਰਤ ਦੀ ਚੀਜ਼ ਜ਼ਰੂਰਤ ਦੇ ਤਰੀਕੇ ਨਾਲ ਜਾਵੇ ਤਾਂ ਹੀ ਬੈਟਰ ਹੈ, ਕਿਉਂਕਿ ਜੇਕਰ ਸਾਰੇ ਲੋਕ ਇਹ ਵੰਡ ਕੇ ਲੈਣ ਤਾਂ ਬਹੁਤ ਸਾਰੇ ਲੋਕਾਂ ਤੱਕ ਚੀਜ਼ਾਂ ਜਾ ਸਕਦੀਆਂ ਨੇ, ਪਰ ਕਈ ਲੋਕ ਲਾਲਚ ਦੇ ਵਿੱਚ ਗੱਠੀਆਂ ਭਰ ਲੈਂਦੇ ਨੇ, ਉਹ ਥੋੜਾ ਜਿਹਾ ਗਲਤ ਲੱਗਦਾ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, Chandigarh.